ना कोई पाबंदी है, दिल्ली क्यों आता है? जब सरकार दिल्ली से चलती है, कहां जाए फिर वो? पंजाब का किसान लाहौर जाए?
ਸੀਐਮ ਸਾਹਿਬ, ਇਹ ਬਿਆਨ ਤੁਹਾਡਾ ਹੀ ਹੈ, ਤੁਹਾਡੀ ਸਰਕਾਰ ਬਣਨ ਤੋਂ ਬਾਅਦ ਦਾ ਹੈ। ਬਸ ਫਰਕ ਇੰਨਾ ਕੁ ਹੈ ਕਿ ਉਦੋਂ ਦਿੱਲੀ ਵਿੱਚ ਸਰਕਾਰ ਤੁਹਾਡੀ ਪਾਰਟੀ ਦੀ ਸੀ। ਇਹ ਬਿਆਨ ਤੁਸੀਂ ਕਿਸਾਨਾਂ ਪ੍ਰਤੀ ਦਿੱਤਾ ਸੀ ਕਿ ਜੇ ਕਿਸਾਨ ਆਪਣੇ ਹੱਕ ਲੈਣ ਲਈ ਦਿੱਲੀ ਨਹੀਂ ਜਾਣਗੇ ਤਾਂ ਕੀ ਲਾਹੌਰ ਜਾਣਗੇ? ਤੇ ਹੁਣ ਤਾਂ ਕਿਸਾਨ ਦਿੱਲੀ ਹੀ ਚੱਲੇ ਸੀ, ਰੋਕਿਆ ਹੋਇਆ ਸੀ, ਅਤੇ ਹੁਣ ਤੁਸੀਂ ਉਹਨਾਂ ਦਾ ਅੰਦੋਲਨ ਵੀ ਚੁਕਵਾ ਦਿੱਤਾ। ਤੇ ਹੁਣ ਵਿਰੋਧੀਆਂ ਦਾ ਦਾਅਵਾ ਹੈ ਕਿ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਕਿਸਾਨਾਂ ਨੇ ਦਿੱਲੀ ਜਾਣਾ ਸੀ ਤਾਂ ਕਰਕੇ ਅੰਦੋਲਨ ਚੁਕਵਾਇਆ, ਤੁਹਾਡੇ ਕੋਲ ਇਸ ਦੀ ਇਨਪੁਟ ਸੀ। ਇਹ ਗੱਲ ਹਵਾ ਹਵਾਈ ਨਹੀਂ, ਸਗੋਂ ਐਸਐਸਪੀ ਨਾਨਕ ਸਿੰਘ ਨੇ ਬਕਾਇਦਾ ਹਾਈ ਕੋਰਟ ਵਿੱਚ ਦੱਸੀ ਹੈ, ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਤੇ ਬਿਕਰਮ ਸਿੰਘ ਮਜੀਠੀਆ ਨੇ ਬਿਆਨ ਦਿੱਤਾ ਹੈ। ਬਿਕਰਮ ਮਜੀਠੀਆ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਭਗਵੰਤ ਮਾਨ ਨੂੰ ਪੰਜਾਬੀਆਂ ਨੇ ਮੁੱਖ ਮੰਤਰੀ ਚੁਣਿਆ, ਪਰ ਤੁਸੀਂ ਦਿੱਲੀ ਦਾ ਹੱਥ ਠੋਕਾ ਬਣ ਕੇ ਕੰਮ ਨਾ ਕਰੋ। ਅਤੇ ਹਾਈ ਕੋਰਟ ਵਿੱਚ ਦਿੱਤੇ ਐਫੀਡੇਵਿਟ ਤੋਂ ਬਾਅਦ ਆਗੂ ਵਿਰੋਧੀ ਧਿਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਹੁਣ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ।
ਕੱਲ੍ਹ ਜਿਹੜੇ ਨਾਨਕ ਸਿੰਘ ਜੀ ਨੇ, ਉਹਨਾਂ ਨੇ ਇੱਕ ਐਫੀਡੇਵਿਟ ਦਿੱਤਾ ਹੈ ਆਨਰੇਬਲ ਹਾਈ ਕੋਰਟ, ਜਿਹਦੇ ਵਿੱਚ ਉਹਨਾਂ ਨੇ ਖੁਦ ਤਸਲੀਮ ਕੀਤਾ ਕਿ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜੇ ਅਸੀਂ ਖਨੌਰੀ ਤੇ ਸ਼ੰਭੂ ਕਲੀਅਰ ਨਾ ਕਰਦੇ ਤੇ ਕਿਸਾਨ ਭਰਾ ਜਿਹੜੇ ਨੇ ਇਹ ਦਿੱਲੀ ਵੱਲ ਕੂਚ ਕਰਨ ਨੂੰ ਚੱਲ ਰਹੇ ਸੀ। ਤੋ ਇੱਥੋਂ ਸਾਫ਼ ਤੌਰ ਇਹ ਗੱਲ ਸਾਹਮਣੇ ਆ ਗਈ ਕਿ close tie up Ministry of Home Affairs ਦਾ, ਭਾਜਪਾ ਦਾ ਤੇ ਮਾਨ ਸਾਹਿਬ ਦੀ ਸਰਕਾਰ ਦਾ ਚੱਲ ਰਿਹਾ। ਜੋ ਕੁਝ ਵੀ ਇਹ ਹੋਇਆ, ਸਾਡਾ ਇਹ ਇੱਕ ਵਾਰ ਫੇਰ ਇਹੀ ਕਹਿਣਾ ਕਿ ਬੀਜੇਪੀ ਦੇ ਕਹਿਣ ਤੇ ਹੀ ਮਾਨ ਸਾਹਿਬ ਦੀ ਸਰਕਾਰ ਇਸ ਟਾਈਮ ਚੱਲ ਰਹੀ ਹੈ। ਉਹ ਜੋ ਜੋ ਕੁਝ ਵੀ ਅੱਜ ਪੰਜਾਬ 'ਚ ਹੋ ਰਿਹਾ, ਈਵਨ ਹੋਮ ਮਿਨਿਸਟਰ ਨੇ ਪਾਰਲੀਮੈਂਟ 'ਚ ਬੋਲਦੇ ਗੱਲ ਕਹੀ ਸੀ ਕਿ ਜਿਹੜਾ ਇੱਕ ਪੰਜਾਬ 'ਚ ਐਕਸ਼ਨ ਹੋਇਆ, ਭਾਵੇਂ ਸਾਡੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਆਪਣੇ ਮੁਤਾਬਕ ਐਕਸ਼ਨ ਕਰਵਾ ਲਿਆ। ਸੋ ਇਹ ਚੀਜ਼ ਕਲੀਅਰ ਕਰਦੀ ਹੈ ਇੱਕ ਸਿੱਕੇ ਦੇ ਦੋ ਪਹਿਲੂ।
ਇਹ ਕਹਿ ਰਿਹਾ ਜੀ ਕਿ ਕਿਸਾਨ, ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਆ ਉਹ ਦਿੱਲੀ ਨੂੰ ਕੂਚ ਕਰਨ ਲੱਗੇ ਸੀ। ਤੇ ਭਾਈ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਜੇ ਦਿੱਲੀ ਨੂੰ ਜਾਣ ਲੱਗੇ ਸੀ ਤੇ ਤੁਹਾਨੂੰ ਕੀ ਢਿੱਡ ਪੀੜ ਹੋ ਰਹੀ? ਤੁਸੀਂ ਤਾਂ ਆਪ ਕਹਿੰਦੇ ਸੀ ਕਿ ਜੇ ਦਿੱਲੀ ਨਹੀਂ ਜਾਣਗੇ ਤੇ ਸਾਡਾ ਅੰਨਦਾਤਾ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਤੇ ਜੇ ਉਹ ਦਿੱਲੀ ਨੂੰ ਚੱਲਿਆ ਸੀ ਤੇ ਤੈਨੂੰ ਤਾਂ ਫੈਸਿਲਿਟੇਟ ਕਰਨਾ ਚਾਹੀਦਾ ਸੀ ਜੇ ਕਿਸਾਨੀ ਮੁੱਦਿਆਂ ਤੇ ਤੁਸੀਂ ਸੀਰੀਅਸ ਹੋ। ਮਗਰ ਤੁਹਾਡੀ ਗੱਲ ਨੇ, ਐਫੀਡੇਵਿਟ ਨੇ ਸਾਫ਼ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੀ ਸਰਕਾਰ ਨਾਲ ਰਲ ਕੇ ਖੇਡ ਰਹੀ ਹੈ। ਆਮ ਆਦਮੀ ਪਾਰਟੀ ਬੀ ਟੀਮ ਤਾਂ ਮੈਂ ਨਹੀਂ ਕਹੂੰਗਾ ਕੱਲਾ ਬੀਜੇਪੀ ਦੀ, ਮੈਂ ਕਹੂੰਗਾ ਬੀਜੇਪੀ ਦੀ ਹੱਥ ਠੋਕਾ ਕਰਤਾ ਧਰਤਾ, ਬੀ ਟੀਮ ਕਹਿ ਲੋ, ਸੀ ਟੀਮ ਕਹਿ ਲੋ, ਏ ਟੀਮ ਕਹਿ ਲੋ, ਰੀਅਲ ਟੀਮ ਕਹਿ ਲੋ, ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ। ਨਹੀਂ ਤਾਂ ਅੰਨਦਾਤਾ ਦਿੱਲੀ ਨੂੰ ਜਾਵੇ, ਇਸ ਗੱਲ ਨੂੰ ਤਾਂ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ। ਤੁਹਾਨੂੰ ਕੀ ਨੁਕਸਾਨ ਹੋ ਰਿਹਾ ਉਹਨਾਂ ਦਾ ਦਿੱਲੀ ਜਾਇਆ ਨੂੰ?
ਇੱਕ ਪਾਸੇ ਹਾਈ ਕੋਰਟ ਵਿੱਚ ਸਰਕਾਰ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਅਸੀਂ ਡੱਲੇਵਾਲ ਨੂੰ ਹਿਰਾਸਤ ਵਿੱਚ ਨਹੀਂ ਲਿਆ, ਪਰ ਦੂਜੇ ਪਾਸੇ ਡੱਲੇਵਾਲ ਸਾਹਿਬ ਨੂੰ ਮਿਲਣ ਗਏ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਆਖਿਰ ਅਜਿਹਾ ਕਿਉਂ? ਇੱਕ ਪਾਸੇ ਤੁਸੀਂ ਕਿਸਾਨਾਂ ਨੂੰ ਦਿੱਲੀ ਜਾਣ ਦੀ ਕਿਸੇ ਸਮੇਂ ਵਕਾਲਤ ਕਰ ਰਹੇ ਸੀ ਤੇ ਹੁਣ ਤੁਸੀਂ ਕਿਸਾਨਾਂ ਦੇ ਦਿੱਲੀ ਵਧਣ ਨੂੰ ਲੈ ਕੇ ਉਹਨਾਂ ਦੇ ਅੰਦੋਲਨ ਨੂੰ ਖਤਮ ਕਰਵਾ ਰਹੇ ਹੋ। ਵਿਰੋਧੀ ਤੁਹਾਨੂੰ ਬੀਜੇਪੀ ਨਾਲ ਮਿਲਿਆ ਹੋਇਆ ਦੱਸ ਰਹੇ ਨੇ। ਕਿਸਾਨ ਤੁਹਾਡੀ ਮਨਸ਼ਾ ਤੇ ਸਵਾਲ ਖੜੇ ਕਰ ਰਹੇ ਨੇ। ਹੁਣ ਸਵਾਲ ਇਹ ਹੈ ਕਿ ਆਖਿਰ ਇਸ ਅੰਦੋਲਨ ਨੂੰ ਚੁਕਵਾਏ ਜਾਣ ਦੀ ਅਸਲ ਵਜ੍ਹਾ ਆਖਿਰ ਸੀ ਕੀ?